ਜਿਨ੍ਹਾਂ ਦੇ ਅੰਦਰ ਲਾਲਚ ਜਿਹੜਾ ਹੈ ਉਹ ਆਪਣੀ ਚਰਮ ਸੀਮਾ ਤੋਂ ਪਾਰ ਹੋ ਜੇ, ਉਹ ਕੁੱਤਿਆਂ ਵਾਂਗੂ ਹਲਕ ਜਾਂਦੇ ਨੇ। ਮਾਫ ਕਰਿਓ। ਮਹਾਰਾਜ ਜੀ ਕਹਿੰਦੇ ਨੇ ਵੀ ਇਹ ਜਿਹੜਾ ਕੂਕਰ ਹੈ, ਵੀ ਇਹਨੂੰ ਲਾਲਚ ਦਾ ਕੀ ਹੈ, ਇਹਨੂੰ ਲਾਲਚ ਲੱਗ ਗਿਆ ਹੈ। ਆਪਾਂ ਇੱਕ ਕਹਾਣੀ ਸੁਣਦੇ ਹੁੰਦੇ ਸੀ ਨਾ ਸਕੂਲਾਂ ਵਿੱਚ ਕਿ ਇੱਕ ਕੁੱਤੇ ਨੂੰ ਕਿੱਧਰੋਂ ਹੱਡੀ ਮਿਲ ਗਈ, ਉਹਨੇ ਮੂੰਹ 'ਚ ਪਾ ਕੇ ਉਹ ਹੱਡੀ ਲੈ ਕੇ ਤੁਰ ਪਿਆ। ਤੁਰਿਆ ਜਾਏ, ਮਨ ਵਿੱਚ ਸੀ ਕਿ ਵੀ ਕਿਧਰੇ ਇਕਾਂਤ ਜਗ੍ਹਾ ਤੇ ਬੈਠ ਕੇ ਆਰਾਮ ਦੇ ਨਾਲ ਖਾਵਾਂਗਾ। ਜਦੋਂ ਤੁਰਿਆ ਜਾ ਰਿਹਾ, ਅੱਗੇ ਇੱਕ ਨਦੀ ਆ ਗਈ। ਨਦੀ ਨੂੰ ਪਾਰ ਕਰਨ ਲੱਗਾ ਤੇ ਪਾਣੀ ਦੇ ਵਿੱਚ ਉਹਨੇ ਕੀ ਵੇਖਿਆ? ਪਰਛਾਈ। ਕਿਹਦੀ ਪਰਛਾਈ? ਆਪਣੀ ਹੀ ਪਰਛਾਈ। ਉਹਦੇ ਮਨ ਵਿੱਚ ਆਇਆ ਕਿ ਵੀ ਸਾਹਮਣੇ ਵੀ ਇੱਕ ਕੁੱਤਾ ਖੜਾ ਹੋਇਆ ਮੇਰੇ ਵਰਗਾ, ਉਹਦੇ ਮੂੰਹ ਦੇ ਵਿੱਚ ਵੀ ਹੱਡੀ ਏ। ਆਪਾਂ ਇਹ ਕਹਾਣੀ ਨੂੰ ਗਰੀਡੀ ਡੋਗ ਕਰਕੇ ਪੜ੍ਹਦੇ ਸੀ, ਲਾਲਚੀ ਕੁੱਤਾ, ਪੰਜਾਬੀ ਵਿੱਚ ਵੀ ਇੰਗਲਿਸ਼ ਵਿੱਚ ਵੀ ਗਰੀਡੀ ਡੋਗ, ਲਾਲਚੀ ਕੁੱਤਾ। ਉਹਦੇ ਮਨ ਵਿੱਚ ਆਇਆ ਵੀ ਇਹ ਮੇਰੇ ਵਰਗਾ ਇੱਕ ਹੋਰ ਹੈ ਸਾਹਮਣੇ ਤੇ ਇਹਨੇ ਵੀ ਮੂੰਹ ਦੇ ਵਿੱਚ ਹੱਡੀ ਪਾਈ ਹੋਈ, ਤੇ ਮਨ ਵਿੱਚ ਆਇਆ ਕਿੰਨਾ ਚੰਗਾ ਹੋਵੇ ਇਹਦੇ ਕੋਲੋਂ ਮੈਂ ਹੱਡੀ ਖੋਹ ਲਵਾਂ। ਤੇ ਮਨ 'ਚ ਲਾਲਚ ਆ ਗਿਆ, ਆਪਣੇ ਮੁਖ ਵਿੱਚ ਹੱਡੀ ਹੈ ਤੇ ਦੂਸਰੇ ਦੀ ਹੱਡੀ ਵੀ ਖੋਹਣਾ ਚਾਹ ਰਿਹਾ ਸੀ। ਤੇ ਕੀ ਹੋਇਆ, ਉਹਨੇ ਉਹਨੂੰ ਵੇਖ ਕੇ ਭੌਂਕਣਾ ਸ਼ੁਰੂ ਕਰਤਾ ਤੇ ਜਿਵੇਂ ਉਹਨੇ ਮੂੰਹ ਖੋਲ੍ਹਿਆ ਭੌਂਕਣ ਦੇ ਲਈ ਤੇ ਉਹਦੇ ਮੂੰਹ ਵਾਲੀ ਹੱਡੀ ਉਹ ਪਾਣੀ ਦੇ ਵਿੱਚ ਡਿੱਗ ਗਈ। ਤੇ ਉਹਦਾ ਫਿਰ ਸਟੋਰੀ ਦਾ ਜਿਹੜਾ ਸੀ ਉਹਦਾ ਮੋਰਲ ਸੀ, ਮੋਰਲ ਇਹ ਸੀ ਬਈ ਲਾਲਚ ਕਰਨਾ ਮਾੜੀ ਗੱਲ ਹੈ, ਵੀ ਲਾਲਚ ਨਹੀਂ ਕਰਨਾ ਚਾਹੀਦਾ। ਲਾਲਚੀ ਬੰਦਾ ਇੱਕ ਕੁੱਤੇ ਵਰਗਾ ਹੁੰਦਾ ਹੈ। ਮਹਾਰਾਜ ਜੀ ਬਾਣੀ ਦੇ ਵਿੱਚ ਵੀ ਇਸ਼ਾਰਾ ਕਰਦੇ ਨੇ, ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਸ੍ਰੀ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਜਿਹੜਾ ਬੰਦਾ ਲਾਲਚੀ ਹੋਵੇ ਨਾ, ਲਾਲਚੀ ਬੰਦਾ ਕੁੱਤੇ ਵਰਗਾ ਹੁੰਦਾ ਹੈ, ਕੁੱਕਰ ਵਰਗਾ, ਕਿਉਂਕਿ ਕੁੱਤੇ ਦਾ ਸੁਭਾਅ ਲਾਲਚੀਆਂ ਵਾਲਾ ਹੈ। ਤੇ ਮਹਾਰਾਜ ਜੀ ਕਹਿੰਦੇ ਨੇ ਜਿਹੜੇ ਮਨੁੱਖ ਦੇ ਅੰਦਰ ਲਾਲਚ ਹੋਵੇ ਉਹ ਵੀ ਕੁੱਤਿਆਂ ਵਰਗਾ ਹੁੰਦਾ ਹੈ। ਫਿਰ ਉਹ ਵੀ ਦੁਆਰੇ ਦੁਆਰ, ਜਿਵੇਂ ਇੱਕ ਕੁੱਤਾ ਇੱਕ ਦਰ ਤੋਂ ਦੂਜੇ ਦਰ, ਦੂਜੇ ਤੋਂ ਤੀਜੇ ਦਰ, ਤੀਜੇ ਤੋਂ ਚੌਥੇ ਦਰ ਤੁਰਿਆ ਫਿਰਦਾ ਹੈ ਨਾ, ਮਹਾਰਾਜ ਕਹਿੰਦੇ ਨੇ ਇਵੇਂ ਹੀ ਜਿਹੜੇ ਮਨੁੱਖ ਨੂੰ ਲਾਲਚ ਲੱਗ ਜੇ ਉਹ ਵੀ ਇੱਕ ਤੋਂ ਦੂਸਰੇ, ਦੂਸਰੇ ਤੋਂ ਤੀਸਰੇ, ਤੀਸਰੇ ਤੋਂ ਚੌਥੇ, ਉਹ ਵੀ ਇਵੇਂ ਹੀ ਤੁਰਿਆ ਫਿਰਦਾ ਹੈ। ਤੇ ਗੱਲ ਵੀ ਸੱਚੀ ਹੈ ਭਾਈ, ਲਾਲਚ ਇਨਸਾਨ ਦੇ ਅੰਦਰ ਇਹੀ ਕੰਮ ਕਰਦਾ ਹੈ। ਲਾਲਚ ਬੰਦੇ ਨੂੰ ਜਿਹੜਾ ਹੈ ਉਹ ਸਬਰ ਸੰਤੋਖ ਥੋੜਾ ਪ੍ਰਾਪਤ ਹੋਣ ਦਿੰਦਾ। ਇੱਕ ਬਚਨ ਹੁੰਦਾ ਗੋੜੀ ਰਾਗ ਵਿੱਚ ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ। ਮਹਾਰਾਜ ਜੀ ਕਹਿੰਦੇ ਨੇ, ਉੱਥੇ ਮਹਾਰਾਜ ਜੀ ਨੇ ਮਨਮੁਖ ਬੰਦੇ ਦੀ ਗੱਲ ਕੀਤੀ ਹੈ, ਧਿਆਨ ਦਿਓ ਜੀ। ਮਹਾਰਾਜ ਕਹਿੰਦੇ ਨੇ ਜਿਹੜਾ ਮਨੁੱਖ ਆਪਣੀ ਮਨ ਦੀ ਮੱਤ ਦੇ ਮਗਰ ਤੁਰਿਆ ਫਿਰਦਾ ਹੈ ਨਾ, ਉਹ ਮਨਮੁਖ ਇਨਸਾਨ ਕੀ ਹੁੰਦਾ, ਉਹ ਲਾਲਚੀ ਹੁੰਦਾ ਹੈ। ਕਦੀ ਵੀ ਐਸੇ ਲਾਲਚੀ ਬੰਦੇ ਦਾ ਵਿਸਾਹ ਨਹੀਂ ਕਰਨਾ ਚਾਹੀਦਾ। ਮਹਾਰਾਜ ਕਹਿੰਦੇ ਨੇ ਮਨਮੁਖ ਮੂਲੋਂ ਭੁੱਲਿਆ ਵਿੱਚ ਲਬ ਲੋਭ ਅਹੰਕਾਰ। ਝਗੜਾ ਕਰਦਿਆਂ ਅਨਦਿਨ ਗੁਜ਼ਰੈ, ਸ਼ਬਦ ਨਾ ਕਰੈ ਵਿਚਾਰ। ਮਹਾਰਾਜ ਕਹਿੰਦੇ ਨੇ, ਜਿਹੜਾ ਮਨਮੁਖ ਬੰਦਾ ਹੈ, ਇਹ ਤੇ ਮੂਲ ਤੋਂ ਹੀ ਭੁੱਲ ਚੁੱਕਾ ਹੈ। ਮੂਲ ਤੋਂ ਕੀ ਭੁੱਲਿਆ ਹੈ? ਮੂਲ ਤੋਂ ਭੁੱਲਿਆ ਇੱਕ ਅਕਾਲ ਪੁਰਖ ਪਰਮਾਤਮਾ ਜੀ ਨੂੰ। ਮਹਾਰਾਜ ਜੀ ਕਹਿੰਦੇ ਨੇ, ਮੂਲ ਤੋਂ ਕਿਵੇਂ ਭੁੱਲ ਗਿਆ? ਵਿੱਚ ਲਬ ਲੋਭ ਹੰਕਾਰ। ਇਹ ਮਨੁੱਖ ਨੂੰ, ਇਹ ਜਿਹੜਾ ਮਨ ਦੀ ਮੱਤ ਦੇ ਮਗਰ ਤੁਰਦਾ ਹੋਇਆ ਮਨੁੱਖ ਹੈ, ਇਹ ਮਨਮੁਖ ਬੰਦੇ ਨੂੰ ਲਾਲਚ ਲੱਗ ਗਿਆ, ਇਹ ਮਨਮੁਖ ਬੰਦੇ ਨੂੰ ਹੰਕਾਰ ਲੱਗ ਗਿਆ ਹੈ। ਹੰਕਾਰ ਵਿੱਚ, ਲਾਲਚ ਵਿੱਚ ਇਹ ਆਪਣੇ ਅੰਦਰੋਂ ਭੁੱਲ ਚੁੱਕਾ ਹੈ ਵੀ ਉਹ ਅਕਾਲ ਪੁਰਖ ਪਰਮਾਤਮਾ ਨੇ ਮੈਨੂੰ ਬਣਾਇਆ ਹੈ, ਉਹਨੇ ਹੀ ਮੈਨੂੰ ਸੰਸਾਰ 'ਚ ਭੇਜਿਆ ਹੈ, ਅਨੇਕ ਪ੍ਰਕਾਰ ਦੀਆਂ ਦਾਤਾਂ ਦੇ ਕੇ ਉਹਨੇ ਮੈਨੂੰ ਨਿਵਾਜਿਆ ਹੈ ਤੇ ਮੈਂ ਉਹਦੀ ਭਜਨ ਬੰਦਗੀ ਕਰਾਂ। ਮੈਂ ਲਾਲਚ ਮਨ ਵਿੱਚ ਨਾ ਰੱਖ ਕੇ ਐਵੇਂ ਦਰ ਦਰ ਦੇ ਭਟਕਣ ਦੀ ਬਜਾਏ ਇੱਕ ਦਰ ਦਾ ਮੁਥਾਜ ਹੋ ਜਾਵਾਂ, ਇੱਕ ਅਕਾਲ ਪੁਰਖ ਦੇ ਦਰ ਦੇ ਭਿਖਾਰੀ ਹੋ ਜਾਵਾਂ। ਮੈਂ ਪਰਸੋਂ ਰਾਤ ਵੀ ਇੱਕ ਬੇਨਤੀ ਕਰ ਰਿਹਾ ਸਾਂ ਕਿ ਵੇਖੋ ਕਿੰਨਾ ਚੰਗਾ ਹੋਵੇ ਅਸੀਂ ਦਰ ਦਰ ਦੇ ਭਿਖਾਰੀ ਬਣਨ ਦੀ ਬਜਾਏ ਇੱਕੋ ਦਰ ਦੇ ਭਿਖਾਰੀ ਬਣ ਜਾਈਏ। ਮਹਾਰਾਜ ਕਹਿੰਦੇ ਨੇ, ਕਿੰਨਾ ਸੋਹਣਾ ਬਾਣੀ ਦੇ ਵਿੱਚ ਬਚਨ, ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹਉ ਦਿਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੂੰ ਰੰਗ ਰਾਤਾ। ਮਹਾਰਾਜ ਕਹਿੰਦੇ ਨੇ, ਹਮ ਭੀਖਕ ਭੇਖਾਰੀ ਤੇਰੇ। ਹੇ ਮੇਰੇ ਅਕਾਲ ਪੁਰਖ ਪਰਮਾਤਮਾ, ਮੈਂ ਭਿਖਾਰੀ ਹਾਂ, ਪਰ ਮੈਂ ਭਿਖਾਰੀ ਹਾਂ ਤੇਰੇ ਦਰ ਦਾ, ਮੈਂ ਬੰਦਿਆਂ ਦੇ ਦਰ ਦਾ ਭਿਖਾਰੀ ਨਹੀਂ ਹਾਂ। ਮੈਨੂੰ ਬੰਦਿਆਂ ਦੇ ਦਰ ਉੱਤੇ ਜਾ ਕੇ ਮੰਗਣ ਦੀ ਲੋੜ ਨਹੀਂ ਹੈ। ਪਰ ਮਾਫ ਕਰਿਓ, ਜਿਹੜਾ ਮਨੁੱਖ ਲਾਲਚੀ ਹੋਵੇਗਾ, ਉਹਨੂੰ ਇੱਕ ਅਕਾਲ ਪੁਰਖ ਦਾ ਦਰ ਨਹੀਂ ਸੁੱਝੇਗਾ। ਜੇ ਉਹਨੂੰ ਇੱਕ ਅਕਾਲ ਪੁਰਖ ਪਰਮਾਤਮਾ ਦਾ ਦਰ ਸੁੱਝੇਗਾ ਵੀ, ਉੱਥੇ ਵੀ ਉਹਦੇ ਮਨ 'ਚ ਲਾਲਚ ਹੀ ਹੋਵੇਗਾ। ਜਿਹੜਾ ਲਾਲਚੀ ਮਨੁੱਖ ਹੁੰਦਾ ਹੈ, ਜੇ ਉਹ ਧਰਮ ਦੀ ਓਟ ਲੈਂਦਾ ਵੀ ਹੈ ਤੇ ਧਰਮ ਦੀ ਓਟ ਲੈਣ ਪਿੱਛੇ ਵੀ ਉਹਦੇ ਮਨ ਦਾ ਲਾਲਚ ਹੀ ਹੁੰਦਾ ਹੈ। ਆਖੋ ਸਤਨਾਮ। ਮਹਾਰਾਜ ਜੀ ਇਸੇ ਕਰਕੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਫਰਮਾਉਂਦੇ ਨੇ ਕਿ ਭਾਈ ਲੋਭੀ ਕਾ ਵਿਸਾਹ ਨਾ ਕੀਜੈ, ਜੇ ਕਾ ਭਾਰ ਵਸਾਏ। ਕਿ ਹੇ ਇਨਸਾਨ, ਹੇ ਮਨੁੱਖ, ਕਦੀ ਵੀ ਲੋਭੀ ਬੰਦੇ ਦਾ ਵਿਸਾਹ ਨਹੀਂ ਕਰਨਾ ਚਾਹੀਦਾ, ਭਰੋਸਾ ਨਹੀਂ ਕਰਨਾ ਚਾਹੀਦਾ। ਜੇਕਰ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਬੰਦਾ ਲਾਲਚੀ ਹੈ, ਇਹ ਬੰਦੇ ਦੇ ਮਨ ਦੇ ਵਿੱਚ ਲਾਲਚ ਹੈ, ਇਹ ਲੋਭੀ ਹੈ, ਤੇ ਮਹਾਰਾਜ ਜੀ ਕਹਿੰਦੇ ਭੁੱਲ ਕੇ ਵੀ ਇਹਦਾ ਭਰੋਸਾ ਨਾ ਕਰੋ। ਸੱਚੀ ਗੱਲ ਹੈ, ਅੱਜ ਆਪਾਂ ਸਾਡੀ ਸਿੱਖ ਕੌਮ ਦੀ ਤਰਾਸਦੀ ਕੀ ਹੈ? ਸਾਡੀ ਸਿੱਖ ਕੌਮ ਦੀ ਸਭ ਤੋਂ ਵੱਡੀ ਤਰਾਸਦੀ ਇਹੀ ਹੈ ਕਿ ਅਸੀਂ ਲਾਲਚੀ ਬੰਦਿਆਂ ਉੱਤੇ ਭਰੋਸਾ ਕਰਕੇ ਬੈਠ ਗਏ।
ਮਹਾਰਾਜ ਜੀ ਸ੍ਰੀ ਗੁਰੂ ਅਮਰਦਾਸ ਸਾਹਿਬ ਨੇ ਰੋਕਿਆ ਹੈ ਵੀ ਸਿੱਖਾ, ਕਦੀ ਭੁੱਲ ਕੇ ਵੀ ਲਾਲਚੀ ਬੰਦੇ ਦਾ ਵਿਸਾਹ ਨਾ ਕਰੀਂ, ਭਰੋਸਾ ਨਾ ਕਰੀਂ। ਅੱਜ ਸਾਡੀ ਜਿਹੜੀ ਕੌਮ ਹੈ, ਇਹ ਜੇ ਨਿੱਘਰਤਾ ਵਾਲੇ ਪਾਸੇ ਜਾ ਰਹੀ ਹੈ ਤੇ ਮੈਂ ਇਹੀ ਗੱਲ ਸਮਝਦਾ ਹਾਂ ਕਿ ਕੌਮ ਦੀ ਤਰਾਸਦੀ ਦਾ ਵੱਡਾ ਕਾਰਨ ਇਹ ਕਿ ਅਸੀਂ ਲਾਲਚੀ ਬੰਦਿਆਂ ਤੇ ਭਰੋਸਾ ਕਰਕੇ ਬੈਠ ਗਏ ਤੇ ਉਹ ਲਾਲਚੀ ਬੰਦਿਆਂ ਨੇ ਸਾਡੀ ਕੌਮ ਨੂੰ ਨਿਘਾਰ ਵਾਲੇ ਪਾਸੇ ਲੈ ਕੇ ਤੁਰ ਪਏ। ਗੁਰੂ ਅਮਰਦਾਸ ਸਾਹਿਬ ਜੀ ਨੇ ਇਸ਼ਾਰਾ ਵੀ ਦਿੱਤਾ ਵੀ ਲਾਲਚੀ ਬੰਦੇ ਦਾ ਵਿਸਾਹ ਨਾ ਕਰਿਓ, ਕਿਉਂਕਿ ਲਾਲਚੀ ਬੰਦੇ ਦਾ ਸੁਭਾਅ ਕੈਸਾ ਹੈ? ਮਹਾਰਾਜ ਕਹਿੰਦੇ ਨੇ ਕੂਕਰ ਵਰਗਾ ਹੈ। ਵੇਖੋ, ਇੱਕ ਗੱਲ ਹੋਰ ਧਿਆਨ ਰੱਖਿਓ, ਮਹਾਰਾਜ ਜੀ ਨੇ ਬਾਣੀ ਵਿੱਚ ਹੁਣ ਦੇਖੋ, ਇੱਕ ਕੂਕਰ ਨੂੰ ਲਾਲਚ ਦੇ ਨਾਲ ਜੋੜਿਆ ਹੈ। ਇੱਕ ਜਗ੍ਹਾ ਮਹਾਰਾਜ ਜੀ ਨੇ ਕੂਕਰ ਦੀ ਗੱਲ ਕੀਤੀ ਹੈ, ਕੁੱਤੇ ਦੀ ਗੱਲ ਕੀਤੀ ਹੈ, ਪਰ ਉੱਥੇ ਮਹਾਰਾਜ ਜੀ ਕਹਿੰਦੇ ਨੇ ਕੂਕਰ ਵਰਗਾ ਵਫਾਦਾਰ ਵੀ ਦੁਨੀਆ 'ਚ ਕੋਈ ਨਹੀਂ। ਪਰ ਉਹ ਜਿਹੜਾ ਕੂਕਰ ਹੈ, ਉਹ ਪਰ ਇੱਕ ਮਾਲਕ ਦਾ ਗੁਲਾਮ ਹੁੰਦਾ ਹੈ। ਭਗਤ ਕਬੀਰ ਸਾਹਿਬ ਕਹਿੰਦੇ ਨੇ ਨਾ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਹ ਖੀਂਚੈ ਤਹ ਜਾਉ। ਭਗਤ ਕਬੀਰ ਕਹਿੰਦੇ ਨੇ, ਹੇ ਮੇਰੇ ਮਾਲਕ ਜੀ, ਮੈਂ ਕੂਕਰ ਹਾਂ, ਪਰ ਮੈਂ ਦੁਬਾਰਾ ਦੁਬਾਰਾ ਡੋਲਣ ਵਾਲਾ ਕੂਕਰ ਨਹੀਂ ਆ ਕਿ ਇੱਕ ਦਰ ਛੱਡ ਕੇ ਦੂਜੇ ਦਰ, ਦੂਜੇ ਤੋਂ ਤੀਜੇ, ਤੀਜੇ ਤੋਂ ਚੌਥੇ। ਮੈਂ ਉਹ ਕੂਕਰ ਨਹੀਂ ਆ, ਮੈਂ ਕੂਕਰ ਹਾਂ ਤੇਰੇ ਦਰ ਦਾ, ਤੇਰੇ ਦਰ ਘਰ ਦਾ ਮੈਂ ਗੁਲਾਮ ਹਾਂ। ਤੇਰੇ ਹੁਕਮ ਦਾ ਜਿਹੜਾ ਪੱਟਾ ਹੈ, ਉਹ ਮੇਰੇ ਗਲ ਵਿੱਚ ਪੈ ਗਿਆ ਹੋਇਆ, ਤੇ ਜਿਵੇਂ ਤੂੰ ਮੈਨੂੰ ਜਿੱਧਰ ਵੀ ਕਹੇਗਾ, ਮੈਂ ਉੱਧਰ ਨੂੰ ਜਾਣ ਨੂੰ ਤਿਆਰ ਹਾਂ। ਜਿਵੇਂ ਆਖੇਗਾ ਇੱਥੇ ਬੈਠ ਜਾ, ਉੱਥੇ ਬੈਠਣ ਨੂੰ ਤਿਆਰ। ਜਿਵੇਂ ਆਖੇਗਾ ਖੜ੍ਹਾ ਹੋ ਜਾ, ਖੜ੍ਹਾ ਹੋਣ ਨੂੰ ਤਿਆਰ। ਜੋ ਕਰਮ ਆਖੇਗਾ ਕਰਨ ਨੂੰ, ਉਹ ਕਰਮ ਕਰਨ ਨੂੰ ਤਿਆਰ। ਕੂਕਰ ਦੀ ਗੱਲ ਕੀਤੀ ਹੈ, ਚੰਗੇ ਵਾਲੇ ਪਾਸਿਓਂ ਵੀ ਕੀਤੀ ਹੈ, ਪਰ ਮਾੜੇ ਵਾਲੇ ਪਾਸਿਓਂ ਵੀ ਕੀਤੀ ਹੈ। ਜੇ ਮਹਾਰਾਜ ਜੀ ਕਹਿੰਦੇ ਨੇ ਕੂਕਰ ਦੇ ਮਨ 'ਚ ਲਾਲਚ ਆ ਜੇ ਤੇ ਭਾਈ ਉਹਦੇ ਵਰਗਾ ਫਿਰ ਨਖਿੱਧ ਜਾਨਵਰ ਕੋਈ ਨਹੀਂ। ਹਲਕ ਪੈ ਜੇ, ਉਹ ਤੇ ਆਪਣੇ ਤੇ ਪਰਾਏ ਦੀ ਪਛਾਣ ਵੀ ਫਿਰ ਭੁੱਲ ਜਾਂਦਾ ਹੈ। ਹਲਕੇ ਹੋਏ ਕੁੱਤੇ ਨੂੰ ਕਿਉਂ ਛੱਡ ਦਿੰਦੇ ਨੇ ਲੋਕੀ ਅਵਾਰਾ? ਬਈ ਹਲਕ ਪੈ ਗਿਆ ਹੈ, ਹੁਣ ਇਹਨੇ ਆਪਣੇ ਤੇ ਪਰਾਏ ਦੀ ਪਛਾਣ ਨਹੀਂ ਕਰਨੀ, ਇਹਨੇ ਤੇ ਆਪਣਿਆਂ ਨੂੰ ਵੀ ਵੱਢਣਾ ਸ਼ੁਰੂ ਕਰ ਦੇਣਾ ਹੈ। ਜਿਹੜੇ ਇਨਸਾਨ ਨੂੰ, ਜਿਹੜੇ ਮਨੁੱਖ ਨੂੰ ਹਲਕ ਪੈ ਜਾਵੇ, ਲਾਲਚ ਆਪਣੀ ਚਰਮ ਸੀਮਾ ਤੋਂ ਪਾਰ ਹੋ ਜੇ, ਉਹ ਬੰਦਾ ਹਲਕ ਜਾਂਦਾ ਹੈ। ਤੇ ਹਲਕਿਆ ਹੋਇਆ ਬੰਦਾ ਫਿਰ ਬੇਗਾਨਿਆਂ ਦੇ ਨਾਲ ਨਾਲ ਆਪਣਿਆਂ ਨੂੰ ਵੱਢਣਾ ਸ਼ੁਰੂ ਕਰ ਦਿੰਦਾ ਹੈ। ਤੇ ਮਹਾਰਾਜ ਜੀ ਨੇ ਦੇਖੋ ਬਾਣੀ ਵਿੱਚ ਕੈਸੀਆਂ ਕੈਸੀਆਂ ਬਾਤਾਂ ਪਾ ਕੇ ਅਜੋਕੇ ਸਮਾਜ ਵਿੱਚ ਸਾਡੇ ਵਰਗੇ ਰਹਿਣ ਵਾਲੇ ਮਨੁੱਖਾਂ ਨੂੰ ਸਮਝਾਈਆਂ ਇਹ ਗੱਲਾਂ। ਪਰ ਸਵਾਲ ਤੇ ਇਹ ਗੱਲ ਦਾ ਖੜ੍ਹਾ ਹੁੰਦਾ ਹੈ ਨਾ।